ਭਾਰਤ ਦਾ ਮਸ਼ਹੂਰ BANK ਬੰਦ, ਲੱਖਾਂ ਲੋਕਾਂ ਦੇ ਡੁੱਬੇ ਪੈਸੇ। ਕਿਤੇ ਤੁਹਾਡਾ ਵੀ ACCOUNT ਇਸ BANK 'ਚ ਤਾਂ ਨਹੀਂ? ਅਕਸਰ ਹੀ ਲੋਕ ਜੋ ਨੇ ਆਪਣੀ ਸੇਵਿੰਗਸ ਅਕਾਊਂਟ ਬੈਂਕਾਂ ਦੇ ਵਿੱਚ ਖੁਲਵਾਉਂਦੇ ਨੇ ਤਾਂ ਕਿ ਜੋ ਉਹ ਕਮਾਈ ਕਰ ਰਹੇ ਨੇ ਉਸ ਦਾ ਕੁਝ ਹਿੱਸਾ ਆਪਣੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਲਈ ਜਾਂ ਲੋੜ ਪੈਣ ਤੇ ਵਰਤਣ ਦੇ ਲਈ ਉਸ ਨੂੰ ਸੇਵ ਕਰ ਸਕਣ। ਪਰ ਹੁਣ ਇੱਕ ਵੱਡਾ BANK ਬੰਦ ਹੋ ਚੁੱਕਾ ਹੈ। ਭਾਰਤ ਦਾ ਵੱਡਾ BANK, ਨਾਮੀ BANK ਬੰਦ ਹੋ ਗਿਆ, ਜੋ ਆਰਬੀਆਈ ਦੇ ਵੱਲੋਂ ਲਾਇਸੈਂਸ ਰੱਦ ਕਰ ਦਿੱਤਾ ਗਿਆ ਤਾਂ ਲੱਖਾਂ ਲੋਕਾਂ ਦੇ ਪੈਸੇ ਡੁੱਬ ਗਏ ਨੇ। ਲੋਕਾਂ ਦੇ ਵੱਲੋਂ ਹਾਹਾਕਾਰ ਮਚਾ ਦਿੱਤਾ ਗਿਆ, ਕਿਉਂਕਿ ਜੇਕਰ ਕਿਸੇ ਦਾ ਦਸ ਲੱਖ ਰੁਪਇਆ BANK ਦੇ ਵਿੱਚ ਹੈ ਤਾਂ ਉਸ ਨੂੰ ਸਿਰਫ ਪੰਜ ਲੱਖ ਹੀ ਮਿਲਣਗੇ। ਬੈਠੇ ਬਿਠਾਏ ਲੋਕਾਂ ਤੇ ਵੱਡੀ ਵਿਪਤਾ ਪੈ ਗਈ ਹੈ। ਸੋ ਕਿਹੜਾ BANK ਬੰਦ ਹੋਇਆ, ਆਓ ਜਾਣਦੇ ਹਾਂ। ਭਾਰਤ ਦੇ ਵਿੱਚ ਬਹੁਤ ਸਾਰੇ BANK ਨੇ, ਉਹਨਾਂ ਸਾਰਿਆਂ ਬੈਂਕਾਂ ਦਾ ਆਪਣਾ ਆਪਣਾ ਨਿਯਮ ਹੁੰਦਾ ਤੇ ਆਪਣੇ ਆਪਣੇ ਨਿਯਮ ਕਾਨੂੰਨ ਦੇ ਅਨੁਸਾਰ ਉਹ BANK ਚੱਲਦੇ ਨੇ। ਪਰ ਇਸ ਵਿਚਾਲੇ ਭਾਰਤੀ ਰਿਜ਼ਰਵ BANK ਦੇ ਵੱਲੋਂ ਬੈਂਕਾਂ ਤੇ ਕਾਫੀ ਸਖਤ ਰੁਖ ਅਪਣਾਇਆ ਜਾ ਰਿਹਾ ਅਤੇ ਭਾਰਤੀ ਰਿਜ਼ਰਵ BANK ਯਾਨੀ ਕਿ ਆਰਬੀਆਈ ਨੇ ਇੱਕ ਹੋਰ ਸਹਿਕਾਰੀ BANK ਦਾ ਲਾਇਸੈਂਸ ਰੱਦ ਕਰ ਦਿੱਤਾ ਹੈ, ਜਿਸ ਦੇ ਵਿੱਚ ਆਮ ਲੋਕਾਂ ਦੀ ਤਰਾਹੀ ਮਚੀ ਹੋਈ ਹੈ ਤੇ ਲੋਕ ਟੈਨਸ਼ਨ ਦੇ ਵਿੱਚ ਨੇ। ਆਰਬੀਆਈ ਨੇ ਬੈਂਕਾਂ ਦੇ ਪ੍ਰਤੀ ਕੜਾ ਰੁਖ ਅਪਣਾ ਲਿਆ। ਆਰਬੀਆਈ ਦੇ ਵੱਲੋਂ ਇੱਕ ਹੋਰ BANK ਦਾ ਲਾਇਸੈਂਸ ਰੱਦ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਨਾਮੀ ਗ੍ਰਾਮੀ bank the City Cooperative Bank Limited the licence ਰੱਦ ਕਰ ਦਿੱਤਾ ਗਿਆ। ਆਰਬੀਆਈ ਦੇ ਵੱਲੋਂ ਸਰਕੂਲਰ ਦੇ ਵਿੱਚ ਦੱਸਿਆ ਗਿਆ ਕਿ ਬੈਂਕਿੰਗ ਦੇ ਨਾਲ ਜੁੜੇ ਸਾਰੇ ਕੰਮਾਂ ਨੂੰ ਤੁਰੰਤ ਰੋਕਣ ਦਾ ਆਦੇਸ਼ ਦੇ ਦਿੱਤਾ ਗਿਆ। ਰਿਜ਼ਰਵ BANK ਦੇ ਵੱਲੋਂ ਸਾਫ਼ ਦੱਸਿਆ ਗਿਆ ਕਿ ਜਿਹੜੇ ਵੀ ਗ੍ਰਾਹਕਾਂ ਦਾ ਖਾਤਾ ਇਸ BANK ਦੇ ਵਿੱਚ ਹੈਗਾ, ਉਹਨਾਂ ਨੂੰ ਪੰਜ ਲੱਖ ਤੱਕ ਦੀ ਰਕਮ ਵਾਪਸ ਹੋ ਸਕਦੀ ਹੈ। ਜੇਕਰ ਕਿਸੇ ਦਾ ਪੰਜ ਲੱਖ ਤੋਂ ਜ਼ਿਆਦਾ ਪੈਸਾ ਜਮ੍ਹਾਂ ਹੈ ਤਾਂ ਉਸ ਨੂੰ ਪੈਸਾ ਵਾਪਸ ਨਹੀਂ ਮਿਲੇਗਾ। ਇਹ ਵੱਡਾ ਝਟਕਾ ਆਮ ਲੋਕਾਂ ਨੂੰ ਲੱਗਾ। ਆਰਬੀਆਈ ਦੇ ਵੱਲੋਂ ਮਹਾਰਾਸ਼ਟਰ ਦੇ ਵਿੱਚ ਸਥਿਤ the City Cooperative Bank Limited the licence ਰੱਦ ਕੀਤਾ ਗਿਆ, ਜਿਸ ਤੋਂ ਬਾਅਦ ਗਾਹਕ ਬੇਹੱਦ ਪਰੇਸ਼ਾਨ ਨੇ। ਹੁਣ ਜੋ ਵੀ ਗਾਹਕਾਂ ਦੇ ਪੈਸੇ ਦਸ ਲੱਖ ਰੁਪਇਆ ਹੋਵੇ ਜਾਂ ਉਸ ਤੋਂ ਵੱਧ ਹੋਵੇ ਤਾਂ ਆਰਬੀਆਈ ਨੇ ਇਹ ਨਿਰਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਸਿਰਫ ਪੰਜ ਲੱਖ ਹੀ ਵਾਪਸ ਮਿਲਣਗੇ। BANK ਬੰਦ ਹੋਣ ਤੇ ਤੁਹਾਨੂੰ ਡਿਪੋਜ਼ਿਟ ਇੰਸ਼ੋਰੈਂਸ ਕਵਰ ਦੇ ਤਹਿਤ ਪੰਜ ਲੱਖ ਹੀ ਮਿਲਦਾ। ਤਾਂ ਆਰਬੀਆਈ ਦੇ ਵੱਲੋਂ ਜਾਰੀ ਸਰਕੂਲਰ ਦੇ ਵਿੱਚ ਇਹ ਗੱਲ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ। BANK ਬੰਦ ਹੋਣ ਤੋਂ ਬਾਅਦ BANK ਦੇ ਵਿੱਚ ਅਕਾਊਂਟ ਰੱਖਣ ਵਾਲੇ ਗਾਹਕਾਂ ਦੀ ਪੰਜ ਲੱਖ ਤੱਕ ਦਾ ਹੀ ਕੁੱਲ ਰਕਮ ਐਪੀਸੋਡ ਹੁੰਦਾ ਹੈ। ਆਰਬੀਆਈ ਦੇ ਵੱਲੋਂ ਦੱਸਿਆ ਗਿਆ ਕਿ BANK ਦੇ ਵਿੱਚ ਲਗਾਤਾਰ ਨਿਯਮਾਂ ਦੀ ਅਣਦੇਖੀ ਕੀਤੀ ਜਾ ਰਹੀ ਸੀ ਅਤੇ ਇਸ ਦੇ ਨਾਲ ਹੀ BANK ਦੇ ਕੋਲ ਪ੍ਰੋਪਰ ਰਕਮ BANK ਚਲਾਉਣ ਦੇ ਲਈ ਨਹੀਂ ਸੀ। ਇਸ ਦੇ ਲਈ ਬਾਰ-ਬਾਰ ਇਸ BANK ਨੂੰ ਚੇਤਾਵਨੀ ਦਿੱਤੀ ਜਾ ਰਹੀ ਸੀ ਅਤੇ ਚੇਤਾਵਨੀ ਤੇ ਗੌਰ ਨਾ ਕਰਨ ਤੇ ਇਸ BANK ਦਾ ਲਾਇਸੈਂਸ ਰੱਦ ਕਰਨ ਦਾ ਫੈਸਲਾ ਲਿਆ ਗਿਆ। ਬੀਤੇ ਕਈ ਸਾਲਾਂ ਤੋਂ ਕਈ ਸੂਬਿਆਂ ਦੇ ਵਿੱਚ ਸੰਚਾਲਿਤ ਹੋਣ ਵਾਲੀ ਬੈਂਕਾਂ ਦੇ ਵਿੱਚ ਅਨਿਯਮਿਤਤਾ, ਵਿੱਤੀ ਘੁਟਾਲੇ ਸਣੇ ਕਈ ਤਰ੍ਹਾਂ ਦੀਆਂ ਹੋਰ ਗੜਬੜੀਆਂ ਸਾਹਮਣੇ ਆਈਆਂ ਨੇ। ਤਾਂ ਆਰਬੀਆਈ ਦੇ ਵੱਲੋਂ ਕਈ ਬੈਂਕਾਂ ਤੇ ਜੁਰਮਾਨਾ ਲਗਾ ਦਿੱਤਾ ਗਿਆ ਤੇ ਸਖਤ ਕਾਰਵਾਈ ਕਰਦੇ ਹੋਏ ਲਾਇਸੈਂਸ ਨੂੰ ਰੱਦ ਕਰ ਦਿੱਤਾ ਗਿਆ।
ਦਰਅਸਲ ਆਰਬੀਆਈ ਬੈਂਕ ਭਲਾਈ ਕੇਂਦਰੀ ਬੈਂਕ ਦੀ ਪ੍ਰਾਥਮਿਕਤਾ ਦੇ ਵਿੱਚ ਰਹਿ ਰਹੀ ਹੈ, ਜਿਸ ਦੇ ਨਾਲ ਲੋਕਾਂ ਨੂੰ ਜਾਂ ਗਾਹਕਾਂ ਨੂੰ ਹੋਰ ਕੋਈ ਫਰਾਡ ਦਾ ਸਾਹਮਣਾ ਨਾ ਕਰਨਾ ਪਏ, ਰਕਮ ਸੁਰੱਖਿਅਤ ਉਹਨਾਂ ਦੀ ਬਚ ਸਕੇ, ਤਾਂ ਲੋਕਾਂ ਨੂੰ ਕੋਈ ਦਿੱਕਤਾਂ ਨਾ ਆਉਣ, ਇਸ ਦੇ ਲਈ ਅਜਿਹੇ ਫੈਸਲੇ ਲਏ ਜਾ ਰਹੇ ਨੇ। ਪਰ ਇਹ ਜੋ ਫੈਸਲਾ ਹੈ, ਇਸ ਦੇ ਨਾਲ ਬਹੁਤ ਵੱਡੇ ਤਾਦਾਦ ਦੇ ਵਿੱਚ ਲੋਕ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਹੁਣ ਲੋਕਾਂ ਦੇ ਪੈਸੇ ਡੁੱਬ ਗਏ ਨੇ, ਹੰਗਾਮਾ ਹੋ ਚੁੱਕਾ ਬਹੁਤ ਜ਼ਿਆਦਾ। ਤਾਂ ਆਰਬੀਆਈ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਦਾ ਸਿਟੀ ਕੋਆਪਰੇਟਿਵ ਬੈਂਕ ਲਿਮਟਿਡ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ।